ਜਦੋਂ ਕੋਈ ਸਨਮਾਨ ਵਿੱਚ ਕਿਸੇ ਨੂੰ ਫੁੱਲਾਂ ਦਾ ਹਾਰ ਪਾਵੇ ਅਤੇ ਉਸਦੇ ਪੈਰਾਂ ਨੂੰ ਹੱਥ ਲਾਵੇ ਤਾਂ ਇਹ ਦੇਖਦੇ ਹੋਏ ਤੁਹਾਨੂੰ ਚੰਗਾ ਮਹਿਸੂਸ ਹੋਏਗਾ। ਇੱਕੀ ਮਈ ਉੱਨੀ ਸੌ ਇਕਿਆਨਵੇਂ ਨੂੰ ਵੀ ਕੁਝ ਅਜਿਹਾ ਹੀ ਮਾਹੌਲ ਸੀ, ਪਰ ਇੱਕ ਜ਼ਬਰਦਸਤ ਧਮਾਕੇ ਤੋਂ ਬਾਅਦ ਅਚਾਨਕ ਸਭ ਕੁਝ ਬਦਲ ਗਿਆ। ਅਸੀਂ ਗੱਲ ਕਰ ਰਹੇ ਹਾਂ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਕਤਲਕਾਂਡ ਦੀ। ਇਸ ਵੀਡੀਓ ਵਿੱਚ ਮੈਂ ਦੱਸਣ ਦੀ ਕੋਸ਼ਿਸ਼ ਕਰਾਂਗਾ ਕਿ ਆਖਿਰ ਵਜ੍ਹਾ ਕੀ ਸੀ ਰਾਜੀਵ ਗਾਂਧੀ ਨੂੰ ਬੰਬ ਨਾਲ ਉਡਾਉਣ ਦਾ ਪਲਾਨ ਬਣਾਇਆ ਗਿਆ। ਕਤਲਕਾਂਡ ਦੇ ਪਿੱਛੇ ਕਿਸ ਦਾ ਹੱਥ ਸੀ? ਅਜਿਹਾ ਰਾਜੀਵ ਗਾਂਧੀ ਨੇ ਕੀ ਕੀਤਾ ਸੀ ਕਿ ਉਹਨਾਂ ਦੇ ਕਤਲ ਦੀ ਸਾਜ਼ਿਸ਼ ਰਚਨੀ ਪਈ ਅਤੇ ਇਸ ਕਤਲ ਦੀ ਸਾਜ਼ਿਸ਼ ਰਚਣ ਵਾਲਿਆਂ ਦਾ ਆਖਿਰਕਾਰ ਹੋਇਆ ਕੀ? ਦਿਨ ਸੀ ਇੱਕੀ ਮਈ ਉੱਨੀ ਸੌ ਇਕਾਨਵੇਂ ਦਾ, ਮੌਕਾ ਲੋਕ ਸਭਾ ਚੋਣਾਂ ਦਾ ਸੀ। ਪ੍ਰਚਾਰ ਕਰਨ ਦੇ ਲਈ ਰਾਜੀਵ ਗਾਂਧੀ ਚੇਨਈ ਦੇ ਕੋਲ ਸ਼੍ਰੀ ਪਰੰਬਦੂਰ ਪਹੁੰਚੇ ਹੋਏ ਸੀ। ਉਹਨਾਂ ਦੇ ਸਵਾਗਤ ਵਿੱਚ ਗੀਤ ਗਾਏ ਜਾ ਰਹੇ ਸੀ, ਨਾਅਰੇ ਲਗਾਏ ਜਾ ਰਹੇ ਸੀ। ਹਰ ਕੋਈ ਰਾਜੀਵ ਗਾਂਧੀ ਨੂੰ ਵੇਖਣਾ ਚਾਹੁੰਦਾ ਸੀ ਅਤੇ ਛੂਹਣਾ ਚਾਹੁੰਦਾ ਸੀ। ਰਾਜੀਵ ਗਾਂਧੀ ਖੁਸ਼ ਸਨ ਤੇ ਲੋਕਾਂ ਨੂੰ ਮਿਲ ਵੀ ਰਹੇ ਸੀ। ਭੀੜ ਵਿੱਚੋਂ ਇੱਕ ਔਰਤ ਰਾਜੀਵ ਗਾਂਧੀ ਦੇ ਕੋਲ ਪਹੁੰਚੀ। ਉਸ ਦਾ ਨਾਮ ਸੀ ਧਨੂ। ਪਹਿਲਾਂ ਧਨੂ ਨੇ ਰਾਜੀਵ ਨੂੰ ਫੁੱਲਾਂ ਦਾ ਹਾਰ ਪਾਇਆ, ਫਿਰ ਉਹਨਾਂ ਦੇ ਪੈਰਾਂ ਨੂੰ ਹੱਥ ਲਾਉਣ ਦੇ ਲਈ ਝੁਕੀ, ਪਰ ਕੁਝ ਹੀ ਸੈਕਿੰਡ ਵਿੱਚ ਉਹ ਹੋਇਆ ਜਿਸ ਦੀ ਕਿਸੇ ਨੂੰ ਭਿਣਕ ਤੱਕ ਨਹੀਂ ਸੀ। ਰਾਜੀਵ ਗਾਂਧੀ ਦੇ ਪੈਰ ਛੂਹਣ ਲਈ ਝੁਕੀ ਔਰਤ ਨੇ ਆਪਣੇ ਕਮਰ ਤੇ ਬੰਨੇ ਬੰਬ ਨੂੰ ਬਲਾਸਟ ਕਰ ਦਿੱਤਾ। ਰਾਜੀਵ ਅਤੇ ਉਸ ਔਰਤ ਸਣੇ ਸੋਲਾਂ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਦਰਜਨਾਂ ਲੋਕ ਜ਼ਖਮੀ ਹੋਏ। ਹੁਣ ਸਵਾਲ ਇਹ ਹੈ ਕਿ ਰਾਜੀਵ ਗਾਂਧੀ ਨਾਲ ਆਖਿਰਕਾਰ ਖਫਾ ਕੌਣ ਸੀ? ਉੱਨੀ ਸੌ ਚੁਰਾਸੀ ਵਿੱਚ ਆਪਣੀ ਮਾਂ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਰਾਜੀਵ ਗਾਂਧੀ ਸਿਰਫ ਚਾਲੀ ਸਾਲ ਦੇ ਸਨ ਜਦੋਂ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਇਆ ਗਿਆ। ਤਿੰਨ ਸਾਲ ਬਾਅਦ ਸਾਲ ਉੱਨੀ ਸੌ ਸਤਾਸੀ ਵਿੱਚ ਰਾਜੀਵ ਗਾਂਧੀ ਨੇ Indian peace keeping force Sri Lanka ਭੇਜੀ। ਮਕਸਦ ਸੀ ਲਿੱਟੇ ਯਾਨੀ L T T E ਅਤੇ ਸ਼੍ਰੀਲੰਕਾ ਸਰਕਾਰ ਦੇ ਵਿਚਾਲੇ ਜਾਰੀ ਸਿਵਲ ਵਾਰ ਵਿੱਚ ਦਖਲ ਦੇਣਾ। L T T E ਜਥੇਬੰਦੀ ਸ਼੍ਰੀਲੰਕਾ ਸਰਕਾਰ ਤੋਂ ਤਮਿਲ ਲੋਕਾਂ ਦੇ ਲਈ ਵੱਖ ਮੁਲਕ ਦੀ ਮੰਗ ਕਰ ਰਹੀ ਸੀ ਅਤੇ ਇਸੇ ਨੂੰ ਲੈ ਕੇ ਹਥਿਆਰਬੰਦ ਸੰਘਰਸ਼ ਹੋ ਰਿਹਾ ਸੀ। Liberation Tigers of Tamil Eelam ਯਾਨੀ L T T E ਦਾ ਮੰਨਣਾ ਸੀ ਕਿ ਸ਼੍ਰੀਲੰਕਾ ਵਿੱਚ ਸਿੰਹਾਲਾ ਲੋਕ ਬਹੁ ਗਿਣਤੀ ਵਿੱਚ ਸਨ ਅਤੇ ਤਮਿਲ ਲੋਕਾਂ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ। ਇੱਥੇ ਹੀ ਕਿਹਾ ਜਾਂਦਾ ਹੈ ਕਿ ਰਾਜੀਵ ਗਾਂਧੀ ਨੇ ਗਲਤੀ ਕਰ ਦਿੱਤੀ। ਉਹਨਾਂ ਨੇ ਸ਼੍ਰੀਲੰਕਾ ਵਿੱਚ ਪੀਸ ਕੀਪਿੰਗ ਫੋਰਸ ਭੇਜ ਦਿੱਤੀ, ਜਿਸ ਦੀ ਭਾਰਤ ਵਿੱਚ ਅਤੇ ਵਿਦੇਸ਼ ਵਿੱਚ ਆਲੋਚਨਾ ਹੋਈ। L T T E ਨੇ ਮੰਨ ਲਿਆ ਕਿ ਰਾਜੀਵ ਗਾਂਧੀ ਦਾ ਫੈਸਲਾ ਉਹਨਾਂ ਦੇ ਖਿਲਾਫ ਹੈ ਅਤੇ ਇੱਥੇ ਹੀ ਇਹ ਤੈਅ ਕਰ ਲਿਆ ਗਿਆ ਕਿ ਰਾਜੀਵ ਗਾਂਧੀ ਨੂੰ ਛੱਡਾਂਗੇ ਨਹੀਂ। ਉੱਨੀ ਸੌ ਇਕਿਆਨਵੇਂ ਵਿੱਚ ਜਦੋਂ ਲੋਕ ਸਭਾ ਚੋਣਾਂ ਦੇ ਲਈ ਪ੍ਰਚਾਰ ਤੇ ਨਿਕਲੇ ਰਾਜੀਵ ਗਾਂਧੀ ਚੇਨਈ ਦੇ ਕੋਲ ਸ਼੍ਰੀ ਪਰੰਬਦੂਰ ਪਹੁੰਚੇ ਤਾਂ ਉੱਥੇ ਲਿੱਟੇ ਨੇ ਰਾਜੀਵ ਤੇ ਹਮਲਾ ਕਰਨ ਦਾ ਪੂਰਾ ਪਲਾਨ ਬਣਾਇਆ ਹੋਇਆ ਸੀ। ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਕਤਲ ਦੇ ਕੁਝ ਹੀ ਮਹੀਨਿਆਂ ਵਿੱਚ L T T E ਦੇ ਨਾਲ ਜੁੜੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕਿਹਾ ਜਾਂਦਾ ਹੈ ਕਿ ਮੁੱਖ ਮੁਲਜ਼ਮ ਸ਼ਿਵਰਾਸਨ ਅਤੇ ਉਸਦੇ ਸਾਥੀਆਂ ਨੇ ਗ੍ਰਿਫਤਾਰ ਹੋਣ ਤੋਂ ਪਹਿਲਾਂ ਹੀ ਸਾਇਨਾਈਡ ਖਾ ਲਿਆ ਸੀ।
ਇਸ ਮਾਮਲੇ ਵਿੱਚ ਕੁੱਲ ਇਕਤਾਲੀ ਲੋਕ ਗ੍ਰਿਫਤਾਰ ਹੋਏ। ਉੱਨੀ ਸੌ ਅਠਾਨਵੇਂ ਵਿੱਚ ਟਾਡਾ ਕੋਰਟ ਨੇ ਛੱਬੀ ਲੋਕਾਂ ਨੂੰ ਮੌਤ ਦੀ ਸਜ਼ਾ ਸੁਣਾਈ। ਸਾਲ ਉੱਨੀ ਸੌ ਨੜਿਨਵੇਂ ਵਿੱਚ ਇਹਨਾਂ ਵਿੱਚੋਂ ਉੱਨੀ ਲੋਕਾਂ ਨੂੰ ਸੁਪਰੀਮ ਕੋਰਟ ਨੇ ਬਰੀ ਕਰ ਦਿੱਤਾ। ਫਿਰ ਸਾਲ ਆਇਆ ਦੋ ਹਜ਼ਾਰ ਚੌਦਾਂ, ਬਚੇ ਸਾਰੇ ਲੋਕਾਂ ਦੀ ਮੌਤ ਦੀ ਸਜ਼ਾ ਉਮਰ ਕੈਦ ਵਿੱਚ ਤਬਦੀਲ ਹੋ ਗਈ। ਸਾਲ ਦੋ ਹਜ਼ਾਰ ਬਾਈ ਵਿੱਚ ਬਚੇ ਹੋਏ ਸਾਰੇ ਦੋਸ਼ੀਆਂ ਨੂੰ ਜੇਲ੍ਹ ਤੋਂ ਰਿਹਾ ਕਰ ਦਿੱਤਾ ਗਿਆ। ਹੁਣ ਕੋਈ ਵੀ ਇਸ ਕੇਸ ਦੇ ਸਬੰਧ ਵਿੱਚ ਜੇਲ੍ਹ ਵਿੱਚ ਨਹੀਂ ਹੈ ਅਤੇ ਕਿਸੇ ਨੂੰ ਫਾਂਸੀ ਨਹੀਂ ਹੋਈ। ਸਾਲ ਉੱਨੀ ਸੌ ਨੜਿਨਵੇਂ ਵਿੱਚ ਫਾਂਸੀ ਦੀ ਸਜ਼ਾ ਪਾ ਚੁੱਕੀ ਮਹਿਲਾ ਮੁਲਜ਼ਮ ਨਲਿਨੀ ਸ਼੍ਰੀਹਰਨ ਦੇ ਲਈ ਸੋਨੀਆ ਗਾਂਧੀ ਨੇ ਖੁਦ ਰਹਿਮ ਦੀ ਅਪੀਲ ਕੀਤੀ ਸੀ। ਉਸ ਵੇਲੇ ਨਲਿਨੀ ਗਰਭਵਤੀ ਸੀ। ਸੋਨੀਆ ਦਾ ਕਹਿਣਾ ਸੀ ਕਿ ਜੋ ਬੱਚਾ ਦੁਨੀਆ ਵਿੱਚ ਆਇਆ ਹੀ ਨਹੀਂ, ਉਸ ਦੀ ਕੋਈ ਗਲਤੀ ਨਹੀਂ ਹੈ। ਸਾਲ ਦੋ ਹਜ਼ਾਰ ਅੱਠ ਵਿੱਚ ਪ੍ਰਿਯੰਕਾ ਗਾਂਧੀ ਨੇ ਵੀ ਨਲਿਨੀ ਨਾਲ ਜੇਲ੍ਹ ਵਿੱਚ ਮੁਲਾਕਾਤ ਕੀਤੀ ਸੀ। ਹੁਣ ਸਵਾਲ ਇਹ ਹੈ ਕਿ ਐਲ ਟੀ ਟੀ ਈ ਦੇ ਮੁਖੀ ਪ੍ਰਭਾਕਰਨ ਦਾ ਕੀ ਹੋਇਆ, ਜਿਸ ਦੇ ਹੁਕਮਾਂ ਤੇ ਰਾਜੀਵ ਗਾਂਧੀ ਦੇ ਕਤਲ ਦੀ ਸਾਜ਼ਿਸ਼ ਰਚੀ ਗਈ। ਮਈ ਦੋ ਹਜ਼ਾਰ ਨੌਂ ਵਿੱਚ ਸ਼੍ਰੀਲੰਕਾ ਦੀ ਫੌਜ ਨੇ ਐਲਾਨ ਕੀਤਾ ਕਿ ਲਿੱਟੇ ਦੇ ਆਗੂ ਪ੍ਰਭਾਕਰਨ ਦੀ ਮੌਤ ਹੋ ਗਈ ਹੈ। ਸ਼ੁਰੂਆਤ ਵਿੱਚ ਫੌਜ ਨੇ ਕਿਹਾ ਸੀ ਕਿ ਪ੍ਰਭਾਕਰਨ ਦੀ ਮੌਤ ਉਸ ਸਮੇਂ ਹੋਈ ਜਦੋਂ ਉਹ ਇੱਕ ਐਂਬੂਲੈਂਸ ਵਿੱਚ ਸਵਾਰ ਹੋ ਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਬਾਅਦ ਵਿੱਚ ਫੌਜ ਨੇ ਹੀ ਕਿਹਾ ਸੀ ਕਿ ਪ੍ਰਭਾਕਰਨ ਦੀ ਲਾਸ਼ ਸਮੁੰਦਰ ਦੇ ਨੇੜੇ ਮਿਲੀ ਸੀ ਅਤੇ ਉਹਨਾਂ ਨੂੰ ਗੋਲੀ ਲੱਗੀ ਸੀ। ਤਮਿਲ ਟਾਈਗਰਸ ਨੇ ਉਸ ਵੇਲੇ ਪ੍ਰਭਾਕਰਨ ਦੀ ਮੌਤ ਦਾ ਖੰਡਨ ਕੀਤਾ ਸੀ ਅਤੇ ਕਿਹਾ ਸੀ ਕਿ ਉਹਨਾਂ ਦਾ ਆਗੂ ਜਿਉਂਦਾ ਹੈ। ਹਾਲਾਂਕਿ ਇੱਕ ਹਫ਼ਤੇ ਬਾਅਦ ਤਮਿਲ ਟਾਈਗਰਸ ਨੇ ਇੱਕ ਬਿਆਨ ਜਾਰੀ ਕੀਤਾ ਅਤੇ ਕਿਹਾ ਕਿ ਉਹਨਾਂ ਦਾ ਆਗੂ ਸ਼ਹੀਦ ਹੋ ਗਿਆ। ਇਸ ਕਹਾਣੀ ਦੇ ਅੰਤ ਵਿੱਚ ਗੱਲ ਇਹੀ ਹੈ ਕਿ ਇਸ ਸੰਗਠਨ ਐਲ ਟੀ ਟੀ ਈ ਅਤੇ ਸ਼੍ਰੀਲੰਕਾ ਸਰਕਾਰ ਦੇ ਵਿਚਾਲੇ ਹੋ ਰਹੀ ਲੜਾਈ ਵਿੱਚ ਹੱਥ ਪਾ ਕੇ ਰਾਜੀਵ ਗਾਂਧੀ ਨੇ ਉਹ ਗਲਤੀ ਕਰ ਦਿੱਤੀ ਜਿਸ ਦੀ ਕੀਮਤ ਉਹਨਾਂ ਨੂੰ ਆਪਣੀ ਜਾਨ ਦੇ ਕੇ ਚੁਕਾਉਣੀ ਪਈ।